ਜੋ ਪਿਛਲੇ ਦਿਨੀ ਆਪਾਂ ਅੱਠ ਸੌ ਪਚਵੰਜਾ ਟਰੈਕਟਰ ਚੀਦੇ ਤੋਂ ਖੋਲਿਆ ਸੀਗਾ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਸੱਜਣੋ, ਗੱਲਬਾਤ ਕਰਦੇ ਆਂ ਜੋ ਪਿਛਲੇ ਦਿਨੀ ਆਪਾਂ ਅੱਠ ਸੌ ਪਚਵੰਜਾ ਟਰੈਕਟਰ ਚੀਦੇ ਤੋਂ ਖੋਲਿਆ ਸੀਗਾ, ਜ਼ਿਲ੍ਹਾ ਮੋਗੇ ਤੋਂ। ਸੋ ਇਸ ਟਰੈਕਟਰ ਦੇ ਵਿੱਚ ਆਪਾਂ A B C the modification ਕਰ ਰਹੇ ਹਾਂ। ਸੋ ਆਪਾਂ ਕਰਦੇ ਹਾਂ ਫਿਟਿੰਗ। ਜੋ ਤੁਹਾਨੂੰ ਪਾਰਟਸ ਇਹਦੇ ਵਿੱਚ ਯੂਜ਼ ਕੀਤਾ, ਤੁਹਾਨੂੰ ਇੱਕ ਵਾਰੀ ਨਜ਼ਰ ਮਰਾ ਦਈਏ ਆਪਾਂ। ਆਹ ਦੇਖੋ, ਹਾਲੈਂਡ ਕੰਪਨੀ ਦੀਆਂ ਗਰਾਰੀਆਂ ਵਗੈਰਾ ਸਾਰੀਆਂ ਯੂਜ਼ ਕੀਤੀਆਂ ਆਪਾਂ। ਯੂਨਿਟ ਵੀ ਆਪਾਂ ਹਾਲੈਂਡ ਕੰਪਨੀ ਦਾ ਹੀ ਯੂਜ਼ ਕੀਤਾ। ਕਹਿਣ ਦਾ ਮਤਲਬ ਜੋ ਪਾਰਟਸ ਇਹਦੇ ਯੂਜ਼ ਕੀਤਾ, ਸਾਰਾ ਕੰਪਨੀ ਦਾ ਹੀ ਯੂਜ਼ ਕੀਤਾਗਾ। ਤੇ ਚਲੋ ਇਸ ਦੀ ਕਰਦੇ ਆ ਫਿਟਿੰਗ। ਤੇ ਫਿਟਿੰਗ ਕਰਨ ਤੋਂ ਬਾਅਦ ਆਪਾਂ ਨੂੰ ਟੈਸਟ ਡਰਾਈਵ ਲਵਾਂਗੇ। ਬਾਕੀ ਇਸ ਟਰੈਕਟਰ ਦੀ ਆਪਾਂ ਜਿੱਦਾਂ ਆਪਾਂ ਪਹਿਲਾਂ ਪੰਜ ਐਚ ਪੀ ਵਧਾਈ ਸੀ ਟਰੈਕਟਰ ਦੀ ਪਾਵਰ, ਤੇ ਉੱਦਾਂ ਇਸ ਟਰੈਕਟਰ ਦੀ ਵੀ ਪੰਪ ਦੇ ਵਿੱਚੋਂ ਪੰਜ ਐਚ ਪੀ ਵਧਾਵਾਂਗੇ। ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਇੱਕ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜੋ ਆਪਣੇ ਕੋਲੇ ਅਰਜਨ ਟਰੈਕਟਰ ਮੋਗੇ ਤੋਂ ਖੁੱਲਿਆ ਵਾ ਸੀ, ਸੋ ਉਸ ਟਰੈਕਟਰ ਦਾ ਵੀ ਆਪਾਂ ਟੈਸਟ ਡਰਾਈਵ ਲਾਵਾਂਗੇ। ਤੇ ਪਹਿਲਾਂ ਆਪਾਂ ਦੋ ਘੰਟਾ ਡੇਢ ਘੰਟਾ ਪਹਿਲਾਂ ਆਪਾਂ ਇਹਦਾ ਲਾ ਕੇ ਪਹਿਲਾਂ ਪਹਿਲਾਂ ਤੇ ਫਿਰ ਇਹਦਾ ਵਰਕ ਡਨ ਕਰ ਦਈਏ, ਕਿਉਂਕਿ ਉਸ ਤੋਂ ਬਾਅਦ ਆਪਾਂ ਖੇਤ ਚੱਲਾਂਗੇ। ਖੇਤ ਚੱਲ ਕੇ ਤੁਹਾਨੂੰ ਅਰਜਨ ਟਰੈਕਟਰ ਦੀ ਵੀ ਵੀਡੀਓ ਪਾਵਾਂਗੇ। ਚਲੋ ਸੱਜਣੋ, ਜੁੜੇ ਰਹੋ ਤੁਸੀਂ। ਤੇ ਬਾਕੀ ਦਾ ਅੱਜ ਕੰਮ ਫਾਈਨਲ ਕਰਕੇ ਤਾਂ ਸੋ ਇਸ ਤੋਂ ਬਾਅਦ ਆਪਣੇ ਨੌ ਸੌ ਸੱਠ ਦੇ ਵਲੌਗ ਆਉਣੇ ਸਟਾਰਟ ਹੋਣਗੇ ਤੇ ਜਰੂਰ ਦੇਖਣੇ। ਤੇ ਹੁਣ ਆਪਣੀਆਂ ਵੀਡੀਓ ਰੈਗੂਲਰ ਆਇਆ ਕਰਨਗੀਆਂ, ਕਿਉਂਕਿ ਕਿਸੇ ਕਾਰਨ ਕੰਮ 'ਚ ਬਿਜੀ ਹੋਣ ਕਾਰਨ ਕਰਕੇ ਮੈਥੋਂ ਵੀਡੀਓ ਨਹੀਂ ਪਾਈ ਗਈ। ਤੇ ਆਓ ਕਰਦੇ ਹਾਂ ਕੰਮ ਸਟਾਰਟ, ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਇਸ ਤੋਂ ਬਾਅਦ ਕਰਦੇ ਆਪਾਂ ਯੂਨਿਟ ਵਗੈਰਾ ਦੀ ਫਿਟਿੰਗ, ਤੇ ਉਸ ਤੋਂ ਬਾਅਦ ਆਪਾਂ ਸ਼ਾਫਟ ਦੀ ਪਲੇ ਵਗੈਰਾ ਚੈੱਕ ਕਰਕੇ ਤੇ ਲਾਉਂਦੇ ਹਾਂ ਜੋੜ ਨਾਲ। ਸੋ ਜੁੜੇ ਰਹੋ ਵੀਡੀਓ ਦੇ ਨਾਲ।
ਲਓ ਸੱਜਣੋ, ਆਪਣਾ Swaraj ਟਰੈਕਟਰ ਦਾ ਗੇਅਰ ਲੱਗ ਕੇ ਇਧਰਲੀ ਸਾਈਡੋਂ ਆਪਾਂ ਕੱਸਤਾ ਤੇ ਦੂਸਰੇ ਪਾਸੇ ਆਪਾਂ ਇਹਦਾ ਲੀਵਰ ਵਗੈਰਾ ਬਣਾ ਰਹੇ ਹਾਂ, ਉਹ ਤੇ ਵੀ ਤੁਹਾਨੂੰ ਨਿਗਾਹ ਮਰਾ ਦਈਏ, ਕਿਉਂਕਿ ਜੋ ਗੇਅਰ ਲੀਵਰ ਆਪਾਂ ਆ ਇਧਰਲੀ ਜਗ੍ਹਾ ਲਾਉਣਾ। ਆਪਾਂ ਪਲੇਟ ਇਹਦੀ ਪੁਰਾਣੀ ਲਾਤੀ ਆਪਾਂ, ਉਹ ਇੱਥੇ ਲਾਈ ਪਈ ਜਾਣੀ ਉਹ ਥੱਲੇ। ਤੇ ਜਿਹੜਾ ਲੀਵਰ ਬਣਾ ਰਹੇ ਆ, ਲੀਵਰ ਬਣਾਇਆ ਆਪਾਂ। ਚਲੋ ਲੀਵਰ ਬਣਾ ਕੇ ਉਸ ਤੋਂ ਬਾਅਦ ਕਰਦੇ ਆ ਫਿਟਿੰਗ। ਤੇ ਉਸ ਤੋਂ ਤੇ ਹੁਣ ਆਪਾਂ ਚੱਲਦੇ ਆ ਆਪਾਂ ਅਰਜਨ ਟਰੈਕਟਰ ਦੇ ਕੋਲ, ਜੋ ਆਪਣਾ ਮੋਗੇ ਤੋਂ ਆਇਆ ਸੀ ਮੰਗੇ ਭਰਾ ਦਾ ਟਰੈਕਟਰ। ਚਲੋ ਉਹਨੂੰ ਵੀ ਆਪਾਂ ਚੈੱਕਅਪ ਕਰਦੇ ਹਾਂ ਜਾ ਕੇ। ਫਿਰ ਥਰੀ ਸਪੀਡ ਵਾਲਾ ਲੱਗ ਚੁੱਕਿਆ ਟਰੈਕਟਰ ਦਾ, ਤੇ ਚਲੋ ਇਸ ਤੋਂ ਬਾਅਦ ਆਪਾਂ ਕਰਕੇ ਤਿਆਰ ਇਹਨੂੰ ਕੱਢਦੇ ਹਾਂ ਬਾਹਰ। ਤੇ ਜੋ ਇੱਕ ਅਰਜਨ ਟਰੈਕਟਰ ਦਾ ਆਪਾਂ ਟਰਬੋ ਵਗੈਰਾ ਲਾਇਆ ਸੀਗਾ, ਸੋ ਆਪਾਂ ਨੂੰ ਉਸ ਟਰੈਕਟਰ ਦੇ ਪਿਸਟਨ ਵਗੈਰਾ ਵੀ ਬਦਲਣੇ ਪੈਣਗੇ। ਕਾਰਨ ਕੀ ਹੋਇਆ, ਉਹ ਟਰੈਕਟਰ ਬਲੋ ਵਗੈਰਾ ਮਾਰਦਾਗਾ। ਤੇ ਬਾਕੀ ਤੁਹਾਨੂੰ ਉਹਦਾ ਰਿਵਿਊ ਬਾਅਦ ਚ ਦਿੰਨਾ ਮੈਂ, ਕਿਉਂਕਿ ਖੜਕੇ ਦੇ ਵਿੱਚ ਸੁਣ ਨਹੀਂ ਰਿਹਾ। ਚਲੋ ਇਸ ਤੋਂ ਬਾਅਦ ਕੱਢਦੇ ਆਪਾਂ ਬਾਹਰ ਟਰੈਕਟਰ ਨੂੰ। ਬਾਕੀ ਲੀਵਰ ਵਗੈਰਾ ਦੀ ਫਿਟਿੰਗ ਤੁਸੀਂ ਦੇਖ ਸਕਦੇ ਹੋ, ਆਹ ਲੀਵਰ ਵਗੈਰਾ ਲਾਇਆ ਆਪਾਂ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਟਰਬੋ ਵਗੈਰਾ ਦੀ ਫਿਟਿੰਗ ਕੀਤੀ ਆ। ਟਰਬੋ ਦੀ ਫਿਟਿੰਗ ਕਿਉਂਕਿ ਇਹਦੇ ਪਹਿਲਾਂ ਲੱਗਿਆ ਵਾ ਸੀਗਾ ਪਝੱਤਰ ਹਜ਼ਾਰ ਰੁਪਏ, ਬਹੱਤਰ ਹਜ਼ਾਰ ਰੁਪਏ ਟਰਬੋ, ਵਿਸਲ ਵਾਲਾ ਟਰਬੋ ਲੱਗਿਆ ਸੀਗਾ ਹਾਈ ਬੂਸਟ ਵਾਲਾ, ਪਰ ਆਪਾਂ ਉਹ ਉਤਾਰਤਾ ਇਹਦਾ। ਸੋ ਆਪਾਂ ਇਸ ਟਰੈਕਟਰ ਤੇ ਜੈਨੂਅਨ ਟਰਬੋ ਫਿੱਟ ਕੀਤਾ, ਜੋ ਇਹਦੀ ਅੱਗੇ ਨਾਲੋਂ ਜ਼ਿਆਦਾ ਐਚ ਪੀ ਵਧਾਊਗਾ। ਬਾਕੀ ਮੋਡੀਫਿਕੇਸ਼ਨ ਕੀਤੀ ਆਪਾਂ ਇਸ ਟਰਬੋ ਦੀ ਵੀ, ਇਹਨੂੰ ਮੋਡੀਫਾਈ ਕਰਕੇ ਟਰਬੋ ਨੂੰ ਆਪਾਂ ਫਿੱਟ ਕੀਤਾ ਇਸ ਤੇ। ਪਰ ਕਾਰਨ ਕੀ ਆ, ਕਿਉਂਕਿ ਇਸ ਟਰੈਕਟਰ ਦਾ ਬੈਕ ਪ੍ਰੈਸ਼ਰ ਵੀ ਜ਼ਿਆਦਾ ਹੈਗਾ, ਕਿਉਂਕਿ ਬਲੋ ਜ਼ਿਆਦਾ ਮਾਰਦਾ ਟਰੈਕਟਰ, ਕਿਉਂਕਿ ਜੋ ਪਾਈਪ ਆ ਬੈਕ ਪ੍ਰੈਸ਼ਰ ਜ਼ਿਆਦਾ ਹੋਣ ਕਾਰਨ ਕਰਕੇ ਆਪਾਂ ਨੂੰ ਇਸ ਟਰੈਕਟਰ ਦੇ ਰਿੰਗ ਵਗੈਰਾ ਚੈੱਕ ਕਰਨੇ ਪੈਣਗੇ, ਹੈੱਡ ਚੈੱਕ ਕਰਨਾ ਪਊਗਾ ਆਪਾਂ ਨੂੰ। ਤੇ ਚਲੋ ਹੈੱਡ ਵਗੈਰਾ ਚੈਕਿੰਗ ਕਰਨ ਲਈ ਆਪਾਂ ਨੂੰ ਖੋਲਦੇ ਹਾਂ ਟਰੈਕਟਰ ਨੂੰ ਜਲਦੀ। ਤੇ ਜੋ ਆਪਾਂ ਇਹਦੇ ਟਰੈਕਟਰ ਦੇ ਵਿੱਚ ਪਿਸਟਨ ਵੀ ਆਪਾਂ ਟਰਬੋ ਵਾਲੇ ਫਿੱਟ ਕਰ ਰਹੇ ਹਾਂ, ਕਿਉਂਕਿ ਇਦਾਂ ਟਰਬੋ ਤੁਹਾਡੇ ਕਾਮਯਾਬ ਨਹੀਂ ਹੁੰਦਾ ਜੇ ਤੁਹਾਡੇ ਪਿਸਟਨ ਟਰਬੋ ਵਾਲੇ ਨਹੀਂ ਟਰੈਕਟਰ ਦੇ। ਸੋ ਆਪਾਂ ਇਹਦੇ ਵਿੱਚ ਪਿਸਟਨ ਵੀ ਟਰਬੋ ਵਾਲੇ ਯੂਜ਼ ਕਰ ਰਹੇ ਹਾਂ। ਤੇ ਚਲੋ ਖੋਲਦੇ ਹਾਂ ਜਲਦੀ ਜਲਦੀ ਹੈੱਡ ਤੇ ਦੇਖਦੇ ਆਪਾਂ ਕਿਹੜਾ ਬੋਰ ਫਿੱਟ ਕਰਦੇ ਹਾਂ, ਛਿਆਨਵੇਂ ਵਾਲਾ ਕਰਦੇ ਹਾਂ ਜਾਂ ਚੁਰਾਨਵੇਂ ਵਾਲਾ ਕਰਦੇ ਹਾਂ।
ਸੋ ਕੱਲ੍ਹ ਨੂੰ ਆਪਾਂ ਇਸ ਬਲੌਕ ਨੂੰ ਆਪਾਂ ਚੰਗੀ ਤਰ੍ਹਾਂ ਖੋਲ ਕੇ ਤੇ ਵਾਸ਼ ਕਰਾਂਗੇ। ਵਾਸ਼ ਕਰਨ ਤੋਂ ਬਾਅਦ ਆਪਣੇ ਇਸ ਤੋਂ ਬਾਅਦ ਇਹਦੇ ਪਾਰਟ ਆਉਣਗੇ ਅੱਡੋ ਅੱਡ, ਪਾਰਟ ਇੱਕ, ਪਾਰਟ ਦੋ, ਪਾਰਟ ਤਿੰਨ। ਬਾਕੀ ਇਸ ਟਰੈਕਟਰ ਬਾਰੇ ਆਪਣੀ ਤੁਹਾਨੂੰ ਇਸ ਵੀਡੀਓ 'ਚ ਇਨਫੋਰਮੇਸ਼ਨ ਦਿਆਂਗੇ ਵੀ ਕੀ ਕਾਰਨ ਬਣਿਆ ਤੇ ਕਿਉਂ ਖੋਲ੍ਹਣਾ ਪਿਆ ਆਪਾਂ ਟਰੈਕਟਰ ਨੂੰ ਦੁਬਾਰਾ ਇੰਜਨ ਕਰਕੇ, ਕਿਉਂਕਿ ਇਹ ਆਪਣਾ ਇੰਜਨ ਦੁਬਾਰਾ ਪਹਿਲਾਂ ਆਪਾਂ ਨਹੀਂ ਕੀਤਾ ਸੀ, ਕਿਉਂਕਿ ਮਕੈਨਿਕ ਤੋਂ ਕਿਸੇ ਤੋਂ ਕਰਵਾ ਕੇ ਲਿਆਏ ਸੀਗੇ। ਸੋ ਆਪਾਂ ਦੂਜੀ ਵਾਰ ਆਪਾਂ ਨੂੰ ਫਿਟਿੰਗ ਕੀਤਾ ਇੰਜਨ ਨੂੰ। ਤੇ ਚਲੋ ਇਸ ਤੋਂ ਬਾਅਦ ਵੇਖਾਂਗੇ ਆਪਾਂ ਕਿਉਂ ਇਹ ਟਰੈਕਟਰ ਦਾ ਇੰਜਨ ਦੁਬਾਰਾ ਖੋਲ੍ਹਿਆ ਤੇ ਕੀ ਕਾਰਨ ਬਣਿਆ। ਤੇ ਇੱਧਰ ਆਪਣਾ ਜੋ ਅਰਜਨ ਟਰੈਕਟਰ ਮੰਗੇ ਭਰਾ ਦਾ, ਜੋ ਆਪਣੇ ਮੋਗੇ ਵਾਲੇ ਵੀਰ ਦਾ, ਤੇ ਕਿਉਂਕਿ ਆਪਣਾ ਟਰੈਕਟਰ ਹੀ ਇੱਕ ਹਿਸਾਬ ਦਾ, ਕਿਉਂਕਿ ਭਰਾ ਆਪਣਾ ਇੱਕ ਗੱਲ ਹੀ ਇਹਨਾਂ ਨਾਲ ਆਪਣੀ। ਤੇ ਸੋ ਇਸ ਟਰੈਕਟਰ ਦਾ ਵੀ ਆਪਣਾ ਹੈੱਡ ਵਗੈਰਾ ਖੁੱਲ ਚੁੱਕਿਆ ਹੈਗਾ। ਆ ਇਹਦਾ ਪੁਰਾਣਾ ਵਾਲਾ ਹੈੱਡ ਆ, ਕਿਉਂਕਿ ਇਸ ਟਰੈਕਟਰ ਦੇ ਵਿੱਚ ਦਿੱਕਤ ਕੀ ਨਿਕਲੀ, ਕਿਉਂਕਿ ਇਹਨਾਂ ਨੇ ਮੋਗੇ ਤੋਂ ਇੰਜਨ ਕਰਵਾਇਆ ਸੀ ਇਸ ਟਰੈਕਟਰ ਦਾ ਵੀ। ਮੋਗੇ ਤੋਂ ਇੰਜਨ ਕਰਵਾਉਣ ਤੋਂ ਬਾਅਦ ਇਹਦੇ ਵਿੱਚ ਜੋ ਪਿਸਟਨ ਨਿਕਲੇ ਨੇ ਉਹ ਆਪਣੇ ਛਿਆਨਵੇਂ ਐਮ ਐਮ ਬੋਰ ਦੇ ਨਿਕਲੇ ਨੇ ਟਰਬੋ ਇੰਜਨ ਵਾਲੇ, ਪਰ ਲੇਕਿਨ ਇਹਦੇ ਵਿੱਚ ਜੋ ਨੋਜ਼ਲ ਨੰਬਰ ਸੀਗਾ ਜਾਂ ਨੋਜ਼ਲ ਜਾਂ ਹੈੱਡ ਦੀ ਸੈਟਿੰਗ ਸੀਗੀ ਉਹ ਸੀਗੀ ਓਲਡ ਮਾਡਲ ਦੀ ਚੁਰਾਨਵੇਂ ਐਮ ਐਮ ਬੋਰ ਵਾਲੀ। ਤੋਂ ਉਹਨਾਂ ਦਾ ਆਪਸ ਵਿੱਚ ਤਾਲ ਤਾਲਮੇਲ ਨਾ ਮਿਲਣ ਕਾਰਨ ਕਰਕੇ ਤੇ ਸੋ ਅਸੀਂ ਟਰਬੋ ਇਹਦੇ ਤੇ ਲਾਇਆ ਸੀ ਤੇ ਉਹਦੀ ਪਰਫਾਰਮੈਂਸ ਵਧੀਆ ਨਹੀਂ ਬਣੀ ਸੀਗੀ। ਸੋ ਇਸ ਤੋਂ ਬਾਅਦ ਆਪਾਂ ਇਸ ਟਰੈਕਟਰ ਦੇ ਹੈੱਡ ਬਦਲਿਆ, ਹੈੱਡ ਇਹਦੇ ਵਿੱਚ ਹੁਣ ਟਰਬੋ ਵਾਲੇ ਇੰਜਨ ਵਾਲਾ ਪਾਇਆ ਆਪਾਂ, ਤਾਂ ਉਸ ਤੋਂ ਬਾਅਦ ਤੁਹਾਨੂੰ ਇਸ ਟਰੈਕਟਰ ਦੀ ਵੀ ਪਰਫਾਰਮੈਂਸ ਦਿਖਾਵਾਂਗੇ। ਤੇ ਇੱਧਰ ਆਪਣਾ ਜੋ ਫੌਜੀ ਭਰਾ ਦਾ ਟਰੈਕਟਰ ਫੋਰਡ ਮੋਡੀਫਾਈ ਕਰ ਰਹੇ ਆ ਜੋ ਜਸਵਿੰਦਰ ਸਿੰਘ ਕੈਨੇਡਾ ਜੀ ਦਾ, ਤੇ ਉਹ ਵੀ ਆਪਣੇ ਕੋਲੇ ਬਲੌਕ ਆ ਚੁੱਕਿਆ ਗਾ। ਕਹਿਣ ਦਾ ਮਤਲਬ ਹਜੇ ਆਪਾਂ ਇਹ ਬਲੌਕ ਮਲੋਟ ਤੋਂ ਲੈ ਕੇ ਆਏ ਆ, ਕਿਉਂਕਿ ਜਿਹੜਾ ਉਹਦੇ ਕੱਲ੍ਹ ਵਾਲੀ ਵੀਡੀਓ ਤੁਸੀਂ ਬਲੌਕ ਦੇਖਿਆ ਆਪਾਂ ਮਲੋਟ ਤੋਂ ਲਿਆਏ ਸੀ, ਉਹ ਬਲੌਕ ਦੇ ਵਿੱਚ ਦਿੱਕਤ ਆ ਗਈ ਸੀ ਕਿਉਂਕਿ ਉਹਦੇ ਵਿੱਚ ਵੀ ਪਾਣੀ ਰਲਿਆ ਵਾ ਸੀਗਾ। ਸੋ ਆਪਾਂ ਅੱਜ ਬਦਲ ਕੇ ਬਲੌਕ ਲੈ ਕੇ ਆਏ ਆ। ਸੋ ਇਸ ਦੀ ਅੱਜ ਸਫਾਈ ਚੱਲ ਰਹੀ ਹੈ। ਇਹਦੀ ਸਫਾਈ ਕਰਕੇ ਇਸ ਤੋਂ ਬਾਅਦ ਆਪਾਂ ਇਹਨੂੰ ਖਰਾਦ ਤੇ ਭੇਜਾਂਗੇ ਤੇ ਉਸ ਤੋਂ ਬਾਅਦ ਇਹਦੀ ਨਿਊ ਪਾਰਟਸ ਦੀ ਇਹਦੇ ਵਿੱਚ ਫਿਟਿੰਗ ਹੋਊਗੀ। ਤੇ ਰਾਤ ਦਾ ਕੁਝ ਟਾਈਮ ਹੋ ਹੀ ਗਿਆ ਅੱਠ ਸਾਢੇ ਅੱਠ ਵਜੇ ਦਾ। ਤੇ ਚਲੋ ਸੱਜਣੋ, ਬਲਾਕ ਕਰਕੇ ਵਾਸ਼ ਤੇ ਆਪਾਂ ਨੂੰ ਨਾਟ ਗਰਾਂ ਲਾ ਦਿੰਨੇ ਆ ਜਗ੍ਹਾ ਤੇ। ਨਾਟ ਗਰਾਂ ਲਾ ਕੇ ਆਪਾਂ ਅੰਦਰ, ਤੇ ਸੋ ਉਸ ਤੋਂ ਬਾਅਦ ਚੱਲਦੇ ਆ ਘਰ। ਤੇ ਕੱਲ੍ਹ ਨੂੰ ਆਪਾਂ ਨਾਟ ਗਰਾਂ ਟਰੈਕਟਰ ਦਾ ਵੀ ਇੱਕ ਕਲੱਚ ਖੋਲਣਾਗਾ ਤੇ ਬਲੌਕ ਵੀ ਆਪਾਂ ਸਾਫ਼ ਕਰਨਾ Swaraj ਦਾ, ਕਿਉਂਕਿ ਹੁਣ ਸੀਜ਼ਨ ਹੋਣ ਕਾਰਨ ਕਰਕੇ ਕੰਮ ਜ਼ਿਆਦਾ ਬਿਜੀ ਆ, ਤਾਂ ਹੀ ਕਰਕੇ ਵੀਡੀਓ ਨਹੀਂ ਪਾਈਆਂ ਜਾਂਦੀਆਂ। ਚਲੋ ਸੱਜਣੋ, ਹੁਣ ਆਪਾਂ ਰੋਜ਼ ਵੀਡੀਓ ਪਾਇਆ ਕਰਾਂਗੇ। ਚਲੋ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।